ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਵੇਖ ਰਹੇ ਹੋ ਇਸ ਵਕਤ LOCALTV NEWS। ਅੱਜ ਅਸੀਂ ਪਿੰਡ ਦੌਲੇਵਾਲ ਦੇ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਅਸੀਂ ਇਸ ਸਰਕਾਰੀ ਸਕੂਲ ਦੀਆਂ ਵਿਸ਼ੇਸ਼ਤਾਵਾਂ ਦਿਖਾਵਾਂਗੇ ਤੇ ਸਕੂਲ ਦੇ ਵਿੱਚ ਕਿੰਨੀ ਜ਼ਿਆਦਾ ਸਫਾਈ ਆ ਤੇ ਕਿੰਨੀ ਜ਼ਿਆਦਾ ਪੜ੍ਹਾਈ ਆ, ਉਸ ਬਾਰੇ ਵੀ ਆਪਾਂ ਗੱਲ ਚਰਚਾ ਕਰਾਂਗੇ ਮਾਸਟਰਾਂ ਨਾਲ। ਸਾਰੇ ਸਕੂਲ ਦੀਆਂ ਵੀ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ, ਕੱਲੀ ਕੱਲੀ ਜਾਣਕਾਰੀ ਦੇਵਾਂਗੇ, ਮਾਸਟਰਾਂ ਦੇ ਨਾਲ ਤੁਹਾਡੀ ਵੀ ਜਾਣਕਾਰੀ ਸਾਂਝੀ ਕਰਾਂਗੇ, ਸਾਰੀ ਗੱਲਬਾਤ ਕਰਾਂਗੇ ਤੇ ਕਿਹੋ ਜਿਹੀ ਉਰੇ ਪੜ੍ਹਾਈ ਹੁੰਦੀ ਆ, ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਮਾਪੇ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਬਾਈ ਜੀ।
ਸਭ ਤੇ ਆਪ ਜਾਣੈ ਬਲਵੰਤ,
ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਸਕੂਲ ਦੇ ਵਿੱਚ ਸਫਾਈ ਦਾ ਬਹੁਤ ਵਿਸ਼ੇਸ਼ ਧਿਆਨ ਰੱਖਿਆ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ ਸਕੂਲ ਦੇ ਵਿੱਚ ਅੱਜ ਇੱਥੇ ਸਹਿਜ ਪਾਠ ਵੀ ਕਰਵਾਏ ਗਏ ਨੇ ਤੇ ਤੁਸੀਂ ਦੇਖਦੇ ਰਹੋ।
ਅਨਕ ਚਤਨ ਕਰਿ ਆਤਮ ਨਹੀਂ
ਇਹ ਸਕੂਲ ਬਹੁਤ ਦੋਸਤੋ ਬੜੇ ਬੜੇ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ।
ਹਰ ਕੀ
ਤੁਸੀਂ ਦੇਖ ਸਕਦੇ ਹੋ ਪਾਰਕ ਬਣੇ ਹੋਏ ਨੇ, ਰੰਗ ਰੋਗਨ ਪੂਰਾ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਮਰਿਆਂ ਦੇ ਵਿੱਚ ਤੇ ਇੱਥੋਂ ਦੇ ਅਸੀਂ ਸਟਾਫ ਦੇ ਨਾਲ ਵੀ ਗੱਲ ਕਰਾਂਗੇ ਤੇ ਬਹੁਤ ਵਧੀਆ ਇੱਥੇ ਪੜ੍ਹਾਈ ਕਰਵਾਈ ਜਾਂਦੀ ਹੈਗੀ। ਸਾਨੂੰ ਉਚੇਚੇ ਤੌਰ ਤੇ ਸੱਦਾ ਵੀ ਦਿੱਤਾ ਗਿਆ ਸੀਗਾ ਸਰਾਂ ਵੱਲੋਂ ਤੇ ਅਸੀਂ ਗੱਲਬਾਤ ਕਰਾਂਗੇ। ਦੇਖੋ, ਸਾਰੇ ਕਮਰਿਆਂ ਦੀ ਪੂਰੀ ਸਫਾਈ ਹੈਗੀ ਇੱਥੇ ਤੇ ਬੈਠਣ ਨੂੰ ਬੱਚਿਆਂ ਦੇ ਬਾਹਰ ਬੈਠਣ ਨੂੰ ਵੀ ਬਕਾਇਦਾ ਫਰਸ਼ ਲੱਗੇ ਹੋਏ ਨੇ। ਤੁਸੀਂ ਦੇਖਦੇ ਹੋ LOCALTV NEWS ਤੇ ਸਾਡੀ ਟੀਮ ਅੱਜ ਪਹੁੰਚੀ ਹੈਗੀ ਪਿੰਡ ਦੌਲਾ ਸਿੰਘ ਵਾਲਾ ਵਿਖੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਜ਼ਰੀਏ ਪਿੰਡ ਦੌਲਾ ਸਿੰਘ ਵਾਲਾ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ
ਦੋਸਤੋ, ਕੋਈ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਿਰਫ ਸਫਾਈ ਜਾਂ ਪੜ੍ਹਾਈ ਇਕੱਲੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਹੁੰਦੀ ਹੈ, ਪਰ ਇਹ ਗੱਲਾਂ ਨਹੀਂ ਹੁੰਦੀਆਂ। ਇਹ ਬਹੁਤ ਟੀਚਰਾਂ ਦੇ ਵੀ ਇਸ਼ਾਰੇ ਹੁੰਦਾ ਤੇ ਇੱਥੋਂ ਦੇ ਪ੍ਰਬੰਧਕ ਜਾਂ ਕੋਈ ਕਮੇਟੀਆਂ, ਪੰਚਾਇਤਾਂ ਦੇ ਬਹੁਤ ਸਹਾਰੇ ਦੀ ਗੱਲ ਹੁੰਦੀ ਹੈਗੀ। ਸਾਡਾ ਵੀ ਅੱਜ ਇੱਥੇ ਆ ਕੇ ਬਹੁਤ ਰੂਹ ਨੂੰ ਸਕੂਨ ਮਿਲਿਆ। ਤੁਸੀਂ ਦੇਖ ਸਕਦੇ ਹੋ ਬਕਾਇਦਾ ਇੱਥੇ ਪਾਰਕ ਬਣੇ ਹੋਏ ਨੇ ਤੇ ਦੇਖ ਸਕਦੇ ਹੋ ਗਰਾਊਂਡ ਬੱਚਿਆਂ ਦੇ ਬੈਠਣ ਨੂੰ ਚਾਰੇ ਪਾਸੇ ਖੁੱਲ੍ਹਾ ਡੁੱਲ੍ਹਾ ਗਾ ਤੇ ਜਿਹੜੀ ਖਾਸ ਗੱਲ ਆ, ਸਾਰਾ ਪੱਕਾ ਗਾ। ਇਹ ਹਰੇਕ ਸਕੂਲ ਦੇ ਵਿੱਚ ਨਹੀਂ ਹੁੰਦਾ। ਤੁਸੀਂ ਸਫਾਈ ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਪੜ੍ਹਾਈ ਕਿੰਨੀ ਹੁੰਦੀ ਹੋਵੇਗੀ।
ਭਲਾ ਭਲਾ ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ, ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸ਼ਬਦ ਵਖਿਆਣੀ।
ਦੇਖ ਸਕਦੇ ਹੋ ਤੁਸੀਂ, ਉਹ ਗੱਡੀਆਂ ਦੇ ਖੜਾਉਣ ਵਾਸਤੇ ਵੀ ਪਾਰਕ ਬਣੇ ਹੋਏ ਨੇ। ਬਹੁਤ ਵਧੀਆ ਸਫਾਈ ਦਾ ਧਿਆਨ ਰੱਖਿਆ, ਫੁੱਲ ਬੂਟਿਆਂ ਦਾ ਬਹੁਤ ਧਿਆਨ ਰੱਖਿਆ ਹੋਇਆ ਹੈਗਾ।
ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ।
ਤੇ ਅੱਜ ਇੱਥੇ ਸਹਿਜ ਪਾਠ ਜੀ ਦੇ ਪਾਠ
ਸ਼ਲੋਕ।
ਪ੍ਰਕਾਸ਼ ਪ੍ਰਾਰੰਭ ਨੇ ਤੇ ਉਹਨਾਂ ਦੇ ਭੋਗ ਪਾਏ ਜਾਣਗੇ।
ਸੰਤ ਸਰਨ ਜੋ ਜਨ ਪਰੈ, ਸੋ ਜਨ ਉਤਰਨਹਾਰ।
ਤੇ ਆਓ ਅਸੀਂ ਇੱਥੋਂ ਦੇ ਸਟਾਫ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸੰਤ ਕੀ ਨਿੰਦਾ ਨਾਨਕ ਬਹੁ ਸੰਤ ਕੇ ਹਤੇ ਗੁਰ ਰਖੈ ਨ ਕੋਇ, ਸੰਤ ਕੈ ਦੁਖਨ ਥਾਨ ਭ੍ਰਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀਤਰੈ। ਸੰਤ ਕੈ ਦੁਖਨ ਤੇ ਮੁਖ ਭਵੈ, ਸੰਤ ਕੈ ਦੁਖਨ ਕਾਗ ਜੋ ਲਵੈ। ਸੰਤ ਕੈ ਦੁਖਨ ਸਰਪ ਜੋਨ ਪਾਏ, ਸੰਤ ਕੈ ਦੁਖਨ ਤ੍ਰਿਗਤ ਜੋਨ ਕਿਰਮਾਏ। ਸੰਤ ਕੈ ਦੁਖਨ ਤ੍ਰਿਸ਼ਨਾ ਮਹਿ ਜਲੈ, ਸੰਤ ਕੈ ਦੁਖਨ ਸਭ ਕੋ ਚਲੈ। ਸੰਤ ਕੈ ਦੁਖਨ ਤੇ ਸਭ ਜਾਏ, ਸੰਤ ਕੈ ਦੁਖਨ ਨੀਚ ਨਿਚਾਏ। ਸੰਤ ਕਾ ਦੋਖੀ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਉ ਉਲਟੀ ਗਤ ਪਾਹੇ। ਸੰਤ ਕਾ ਨਿੰਦਕ ਮਹਾ ਸਤਾਏ, ਸੰਤ ਕਾ ਨਿੰਦਕ ਖਿਨ ਟਿਕ ਨ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤ ਕਾ ਨਿੰਦਕ ਰਾਜ ਤੇ ਹੀਰ, ਸੰਤ ਕੇ ਨਿੰਦਕ ਦੁਖੀ ਅਰ ਦੀਨ। ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਸੰਤ ਕਾ ਨਿੰਦਾ, ਸੰਤ ਕੀ ਨਿੰਦਾ ਦੁਖ ਮਹਿ ਦੋਖ, ਨਾਨਕ ਸੰਤ ਭਾਵੈ ਤਾ ਉਸ ਕਾ ਵੀ ਹੋਏ ਮੋਖ। ਸੰਤ ਕਾ ਦੋਖੀ ਸਦਾ ਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ। ਸੰਤ ਕੇ ਦੋਖੀ ਕੋ ਡਰ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੇ ਦੁਖ ਨ ਸੁਖ ਤੇ ਟਰੈ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾ ਲਏ ਮਿਲਾਏ। ਸੰਤ ਕਾ ਦੋਖੀ ਅਤ ਵਿੱਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਉਜੜ ਪਾਈਐ। ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਸ ਬਿਨਾ ਮਿਰਤਕ ਕੀ ਲੋਥਾ। ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਆਪਨ ਬੀਜ ਆਪੇ ਹੀ ਖਾਹੇ। ਸੰਤ ਕੇ ਦੋਖੀ ਕੋ ਅਵਰ ਨ ਰਾਖਨਹਾਰ, ਨਾਨਕ ਸੰਤ ਭਾਵੈ ਤਾ ਲਏ ਉਬਾਰ। ਸੰਤ ਕਾ ਦੋਖੀ ਇਉ ਬਿਲਲਾਏ, ਜੋ ਜਲ ਬਿਹੋਨ ਮਛਲੀ ਤੜਫੜਾਏ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜੋ ਪਾਪ ਕੀ ਈਦ ਨਹੀਂ ਧਰਾਪੈ। ਸੰਤ ਕਾ ਦੋਖੀ ਛੁਟੈ ਅਕੇਲਾ, ਜਿਉ ਬੁਆੜ ਤਿਲ ਖੇਤ ਮਾਹਿ ਦੁਹੇਲਾ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਕਿਰਤ ਨਿੰਦਕ ਕਾ ਧੁਰ ਹੀ ਪਇਆ, ਨਾਨਕ ਜੋ ਤਿਸ ਭਾਵੈ ਸੋਈ ਥਿਆ। ਸੰਤ ਕਾ ਦੋਖੀ ਬਿਗੜ ਰੂਪ ਹੋਇ ਜਾਏ, ਸੰਤ ਕਾ ਦੋਖੀ ਕੋ ਦਰਗਹਿ ਮਿਲੈ ਸਜਾਏ। ਸੰਤ ਕਾ ਦੋਖੀ ਸਦਾ ਸਹਿਕਾਈਐ, ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ।
ਸੰਤ ਕੇ ਦੋਖੀ ਕੀ ਬੁਝੈ ਨ ਆਸਾ, ਸੰਤ ਕਾ ਦੋਖੀ ਉਠ ਚਲੈ ਨਿਰਾਸਾ। ਸੰਤ ਕੈ ਦੋਖ ਨ ਦ੍ਰਿਸ਼ਟੈ ਕੋਏ, ਜੈਸਾ ਭਾਵੈ ਤੈਸਾ ਕੋਈ ਹੋਏ। ਭਇਆ ਕਿਰਤ ਨ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਏ। ਸਭ ਘਟ ਤਿਸ ਕੇ ਹੋ ਕਰਨਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਿਰਾਸ। ਸਭ ਕਿਛ ਵਰਤੈ ਤਿਸ ਕੈ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਆਪਣਾ ਖੇਲ ਆਪ ਕਰਨਹਾਰ, ਦੂਸਰ ਕੌਣ ਕਹੈ ਵਿਚਾਰ। ਜਿਸਨੋ ਕਿਰਪਾ ਕਰੈ ਤਿਸ ਆਪਨ ਨਾਮ ਦੇ, ਵਡਭਾਗੀ ਨਾਨਕ ਜਨ ਸੇ। ਸ਼ਲੋਕ। ਤਜਹੁ ਸਿਆਣਪ ਸੁਰਜਨ ਹੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਅਸ਼ਟਪਦੀ। ਮਾਨਵ ਕੀ ਟੇਕ ਬਿਰਥੀ ਸੰਸਾਰ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਜੀਅ ਰਹਿ ਅਘਾਏ, ਬਹੁ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਜਿਸ ਕਾ ਹੁਕਮ ਭੂਤ ਸੁਖ ਹੋਏ, ਤਿਸ ਕਾ ਨਾਮ ਰਾਖੈ ਪ੍ਰਭ ਰੋਏ। ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨ ਲਾਗੈ ਕੋਇ। ਉਸਤਤ ਕਰਹਿ ਕਰ ਨਿਰੰਕਾਰ, ਕਰਮ ਹੋਏ ਸਤ ਵਿਵਹਾਰ, ਕਰਮ ਮੇਰੇ ਸਕਲ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਰਹਿ ਜੀਉ। ਨੈਣ ਕਰ ਹਰ ਕਰਮ ਸ਼ਰਵਣ ਹਰ ਕਥਾ, ਹਰ ਦਰਗਹਿ ਨਾਨਕ ਗੁਰਮਤਾ। ਵਡਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਰਾਮ ਨਾਮ ਜੋ ਕਰਹਿ ਵਿਚਾਰ, ਸੇ ਮਨ ਬੰਤ ਕਰੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਜਿ ਤੁਧ ਕੀਓ ਸੋ ਜੀ ਜਾਣੈ। ਨਾਮ ਸੰਗ ਤਿਸ ਕਾ ਮਨ ਮਾਨਿਆ, ਨਾਨਕ ਤਰਹਿ ਨਿਰੰਜਨ ਜਾਣਿਆ। ਗੁਰ ਪ੍ਰਸਾਦਿ ਆਪਣੇ ਆਪ ਸੁਝੈ, ਜਿਸ ਕੀ ਜਾਣੋ ਤਿਸ ਨਾ ਬੁਝੈ। ਸਾਧ ਸੰਗ ਹਰ ਹਰ ਤਿਸ ਕਹਤ, ਸਭ ਲੋਕ ਤੇ ਹਰ ਜਨ ਰਹਿਤ। ਅਨਦਿਨ ਕੀਰਤਨ ਕੇਵਲ ਬਖਿਆਨ, ਗ੍ਰਹਿਸਤ ਮੈਂ ਸੋਈ ਨਿਰਵਾਨ। ਏਕ ਹੀ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟਿਐ ਜਮ ਕੀ ਫਾਸਾ। ਪਾਰ ਬ੍ਰਹਮ ਕੀ ਤਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਜਿਸ ਕੋ ਹਰ ਪ੍ਰਭੂ ਮਨ ਚਿਤ ਆਵੈ, ਸੋ ਪ੍ਰਭ ਸੁਹੇਲਾ ਨਹੀਂ ਡੁਲਾਵੈ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਸੋ ਸੇਵਕ ਤਿਸ ਕਹੋ ਕਿਸ ਤੇ ਡਰੈ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮਹਿ ਆਪ ਸਮਾਇਆ। ਸੋਧਤ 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 ਸੀਜਿਆ, ਗੁਰ ਪ੍ਰਸਾਦ ਤਤ ਸਭ ਬੁਝਿਆ। ਤਬ ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਨ ਕਿਛ ਜਨਮੈ ਨ ਕਿਛ ਮਰੈ, ਆਪਨ ਚਲਿਤ ਆਪ ਹੀ ਕਰੈ। ਆਵਣ ਜਾਵਣ ਦਿਸ਼ਟ ਅਨਦਿਸ਼ਟ।
ਹਾਂਜੀ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਅਸੀਂ ਦੱਸਿਆ ਕਿ ਅੱਜ ਅਸੀਂ ਪਿੰਡ ਦੌਲਾ ਸਿੰਘ ਵਾਲਾ ਸਮਾਰਟ ਸਕੂਲ ਦੇ ਵਿੱਚ ਪਹੁੰਚੇ ਹੋਏ ਹੈਗੇ, ਪ੍ਰਾਇਮਰੀ ਸਕੂਲ ਦੇ ਵਿੱਚ। ਮੇਰੇ ਨਾਲ ਸਾਡੇ ਟੀਚਰ ਨੇ, ਇਸ ਸਕੂਲ ਦੇ ਪ੍ਰਬੰਧਕ ਨੇ, ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਤੇ ਬਹੁਤ ਸਾਨੂੰ ਚੰਗਾ ਲੱਗਿਆ ਤੇ ਸਾਫ਼ ਸਫਾਈ ਦੇਖ ਕੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਆਪਾਂ ਵਿਸ਼ੇਸ਼ਤਾਵਾਂ ਜਾਣਦੇ ਹਾਂ ਸਕੂਲ ਦੀਆਂ ਤੇ ਸਹਿਯੋਗ ਬਾਰੇ ਜਾਣਦੇ ਹਾਂ ਵੀ ਪਿੰਡ ਦਾ ਸਹਿਯੋਗ ਇਹਨਾਂ ਨੂੰ ਕਿੰਨਾ ਕੁ ਮਿਲਦਾ ਜਾਂ ਹੋਰ ਮਤਲਬ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਉਹ ਵੀ ਆਪਾਂ ਇਹਨਾਂ ਤੋਂ ਸੁਣਦੇ ਹਾਂ ਮਾਸਟਰਾਂ ਤੋਂ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਲੋਕਲ ਟੀਵੀ ਚੈਨਲ ਜਿਹੜਾ ਨਿਊਜ਼ ਚੈਨਲ ਹੈ, ਇਸ ਦਾ ਸਾਡੇ ਸਕੂਲ ਦੇ ਵਿੱਚ ਪਹੁੰਚਣ 'ਤੇ ਅਸੀਂ ਸਵਾਗਤ ਕਰਦੇ ਹਾਂ। ਅਤੇ ਤੁਸੀਂ ਵਿਸ਼ੇਸ਼ਤਾਵਾਂ ਦੀ ਗੱਲ ਕੀਤੀ ਹੈ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੌਲਾ ਸਿੰਘ ਵਾਲਾ ਇੱਕ ਵੱਖਰੀ ਦਿੱਖ ਤੁਹਾਨੂੰ ਲੱਗਦਾ ਕਿ ਇਸ ਦੀ ਵੱਖਰੀ ਦਿੱਖ ਦੇ ਨਾਲ ਨਾਲ ਜਿਹੜੇ ਇੱਥੇ ਦੇ ਜਿਹੜੇ ਬੱਚੇ ਨੇ ਅਤੇ ਉਹ ਮਤਲਬ ਪੰਜਾਬ ਪੱਧਰ 'ਤੇ ਮੱਲਾਂ ਮਾਰ ਰਹੇ ਨੇ। ਜਿਵੇਂ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਮਤਲਬ ਸਕੂਲ ਦੇ ਬੱਚਿਆਂ ਦੀ ਜਿਹੜੀ ਸ਼ਤਰੰਜ ਦੀ ਟੀਮ ਹੈ, ਉਹ ਪੰਜਾਬ ਲੈਵਲ 'ਤੇ ਪਹਿਲਾ ਸਥਾਨ ਪ੍ਰਾਪਤ ਕਰਕੇ ਆਈ ਹੈ। ਇਸੇ ਤਰ੍ਹਾਂ ਕਬੱਡੀ ਦੇ ਵਿੱਚ, ਯੋਗਾ ਦੇ ਵਿੱਚ, ਬੈਡਮਿੰਟਨ ਦੇ ਵਿੱਚ ਵੀ ਬੱਚੇ ਸਟੇਟ ਖੇਡ ਕੇ ਆਏ ਨੇ। ਇਸੇ ਤਰ੍ਹਾਂ ਸਾਡੇ ਜੇ ਆਪਾਂ ਨਵੋਦਿਆ ਪ੍ਰੀਖਿਆ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਸਾਡੇ ਜਿਹੜੇ ਬੱਚੇ ਨੇ, ਦੋ ਬੱਚੇ ਸਿਲੈਕਟ ਹੋਏ ਸੀਗੇ ਨਵੋਦਿਆ ਵਿਦਿਆਲਿਆ ਦੇ ਵਿੱਚ। ਅਤੇ ਇਸੇ ਤਰ੍ਹਾਂ ਜੇ ਇਸ ਸਾਲ ਦੀ ਵੀ ਗੱਲ ਕਰੀਏ ਤਾਂ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੇ ਹੋਰ ਬੱਚੇ ਇਸ ਸਕੂਲ ਦੇ ਵਿੱਚ ਦਾਖਲ ਹੋਣਗੇ।
ਇਹ ਮਾਸਟਰ ਜੀ, ਵਿੱਚ ਤਾਂ ਮਤਲਬ ਕਹਿੰਦੇ ਨੇ ਕਿ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਪੜ੍ਹਾਈ ਆ ਜਾਂ ਸਫਾਈ ਹੈਗੀ, ਇਹ ਮੈਨੂੰ ਤਾਂ ਇੱਥੇ ਤਾਂ ਕੋਈ ਫਰਕ ਨਹੀਂ ਲੱਗਿਆ ਪ੍ਰਾਈਵੇਟਾਂ ਨਾਲੋਂ।
ਨਹੀਂ ਜੀ, ਇਹ ਸਭ ਵਹਿਮ ਆ। ਇਹ ਬਾਕੀ ਗੱਲ ਹੁੰਦੀ ਹੈਗੀ ਅਧਿਆਪਕਾਂ ਦੇ ਸਹਾਰੇ ਜਾਂ ਬੱਚਿਆਂ ਦੇ ਸਹਾਰੇ ਜਾਂ ਪਿੰਡ ਦੇ ਸਹਿਯੋਗ ਦੇ ਸਹਾਰੇ। ਅਤੇ ਸਾਨੂੰ ਪਿੰਡ ਦੇ ਜਿਹੜੇ ਸਰਪੰਚ ਸਾਹਿਬਾਨ ਨੇ, ਪੰਚਾਇਤ ਆ, ਜਗਸੀਰ ਸਿੰਘ ਜੀ ਨੇ, ਸ਼੍ਰੀਮਤੀ ਅਮਨਦੀਪ ਕੌਰ ਜੀ ਨੇ, ਅਤੇ ਇਸੇ ਤਰ੍ਹਾਂ ਸਾਡੀ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਨੇ ਸ਼੍ਰੀ ਤਰਸੇਮ ਸਿੰਘ ਜੀ, ਅਤੇ ਪਿੰਡ ਪੱਧਰ 'ਤੇ ਜਿਹੜੇ ਬੱਚੇ ਨੇ, ਮਾਤਾ ਪਿਤਾ, ਬੱਚਿਆਂ ਦੇ ਮਾਤਾ ਪਿਤਾ ਨੇ, ਉਹਨਾਂ ਦਾ ਸੰਪੂਰਨ ਸਹਿਯੋਗ ਹੈ ਜੀ। ਪਿੰਡ ਦਾ ਪੂਰਨ ਸਹਿਯੋਗ ਹੈ। ਸਾਡੀ ਜਿਹੜੀ ਸਕੂਲ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਉਹਨਾਂ ਦੀ ਟੀਮ ਹੈ ਜਿਹੜੀ ਉਹ ਬਹੁਤ ਵਧੀਆ, ਅਤੇ ਮੈਨੂੰ ਮਾਣ ਹੈ ਕਿ ਮੈਂ ਇਹਨਾਂ ਦਾ ਮੁਖੀ ਹਾਂ ਜੀ।
ਠੀਕ ਹੈ ਜੀ। ਜਿਹੜੇ ਅੱਜ ਸਹਿਜ ਪਾਠ ਕਰਵਾਏ ਗਏ ਨੇ ਜੀ, ਇਹ ਕਿਸ ਸੰਬੰਧ ਵਿੱਚ ਕਰਾਏ ਗਏ ਨੇ ਜੀ ਫਿਰ?
ਇਹ ਮਤਲਬ ਸਕੂਲ ਦੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਉਸ ਦੇ ਸੁੱਖ ਦੇ ਲਈ ਜਾਂ ਜਿਵੇਂ ਕਹਿ ਸਕਦੇ ਹਾਂ ਕਿ ਚੜ੍ਹਦੀ ਕਲਾ ਦੇ ਵਾਸਤੇ ਕਰਵਾਏ ਗਏ ਨੇ। ਬਾਕੀ ਅਸੀਂ ਬੱਚਿਆਂ ਦੇ ਵਾਸਤੇ ਕਿ ਉਹਨਾਂ ਦਾ ਸਰਬਪੱਖੀ ਵਿਕਾਸ ਹੋ ਸਕੇ, ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ। ਭਾਵੇਂ ਉਹ ਵਿੱਦਿਅਕ ਟੂਰ ਹੋਣ, ਭਾਵੇਂ ਇਸ ਤਰ੍ਹਾਂ ਦੇ ਮਤਲਬ ਪ੍ਰੋਗਰਾਮ ਹੋਣ ਜਿਨ੍ਹਾਂ ਨਾਲ ਬੱਚੇ ਕੁਝ ਸਿੱਖਣ ਅਤੇ ਉਹਨਾਂ ਦੇ ਵਿੱਚ ਨਿਮਰਤਾ ਦੀ ਭਾਵਨਾ ਆਵੇ ਅਤੇ ਬੱਚੇ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਸਕਣ, ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ ਜੀ।
ਇੱਥੇ ਤੁਹਾਡੇ ਸਕੂਲ ਦੇ ਵਿੱਚ ਜੀ ਇਕੱਲੇ ਉਰੇ ਦੇ ਬੱਚੇ ਨੇ ਕਿ ਵੀ ਹੋਰ ਪਿੰਡਾਂ ਦੇ ਵੀ ਨੇ ਦਾਖਲ ਕਰੇ ਹੋਏ ਜੀ?
ਸਾਡੇ ਪਿੰਡ ਜਿਹੜਾ ਇਹ ਸਕੂਲ ਆ, ਸਾਡੇ ਪਿੰਡ ਤੋਂ ਇਲਾਵਾ, ਦੌਲਾ ਸਿੰਘ ਵਾਲਾ ਤੋਂ ਇਲਾਵਾ jakhepal ਤੋਂ ਬੱਚੇ ਆਉਂਦੇ ਨੇ ਅਤੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਮਤਲਬ ਕਿ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਪਿੰਡ ਮਤਲਬ ਸਾਡੇ ਸਕੂਲ ਦੇ ਨਾਲ ਜੋੜੇ ਜਾ ਸਕਣ ਜੀ।
ਕੋਈ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਦੀ ਆਪਾਂ ਨੂੰ ਲੋੜ ਹੋਵੇ ਇਸ ਸਕੂਲ ਦੇ ਵਿੱਚ ਕੋਈ?
ਸਰਕਾਰ ਵੱਲੋਂ ਵੈਸੇ ਪੂਰਨ ਸਹਿਯੋਗ ਹੈ ਜੀ ਸਾਨੂੰ। ਕੋਈ ਇਸ ਤਰ੍ਹਾਂ ਦਾ ਕੋਈ ਘਾਟ ਜਿਹੜੀ ਵੀ ਹੁੰਦੀ ਹੈ, ਅਸੀਂ ਦੱਸ ਦਿੰਦੇ ਹਾਂ ਅਤੇ ਸਾਡੀ ਘਾਟ ਪੂਰੀ ਹੋ ਜਾਂਦੀ ਹੈ। ਪਰ ਜਿਹੜਾ ਮਤਲਬ ਜਿਵੇਂ ਹੁਣ ਸਕੂਲ ਵੈਨਾਂ ਨੇ, ਅਤੇ ਉਹ ਵੈਨਾਂ ਮੁਹੱਈਆ ਜੇ ਕੀਤੀਆਂ ਜਾਣ ਤਾਂ ਅਸੀਂ ਹੋਰ ਵੀ ਵਧੀਆ ਕੰਮ ਕਰ ਸਕਦੇ ਹਾਂ ਜੀ।
ਸੋ ਦੋਸਤੋ, ਇਹ ਸਨ ਸਾਡੇ ਇਸ ਸਕੂਲ ਦੇ ਪ੍ਰਬੰਧਕ ਮਾਸਟਰ ਜੀ, ਤਾਂ ਆਪਾਂ ਫਿਰ ਦੂਜੇ ਮਾਸਟਰਾਂ ਨਾਲ ਵੀ ਗੱਲ ਕਰਾਂਗੇ ਤੇ ਤੁਸੀਂ ਦੇਖਦੇ ਰਹੋ LOCALTV NEWS। ਇਹੋ ਜਿਹੇ ਸਕੂਲ ਤੁਹਾਨੂੰ ਪੰਜਾਬ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਣਗੇ।
ਸ਼ਬਦ ਤਿਆਗ ਤੂੰ ਹੈ ਚੰਡਾਲ, ਕਰੋ ਸੋਈ ਸੁਖ ਮਾਲ।
ਇਹ ਹੈਗਾ ਗਾ ਖੇਡ ਸਟੇਡੀਅਮ, ਦੇਖ ਸਕਦੇ ਹੋ ਤੁਸੀਂ, ਉਹ ਸਟੇਜ ਬਣੀ ਹੋਈ ਹੈਗੀ ਬਕਾਇਦਾ।
ਭੂਲਾ ਕਾਹੇ ਫਿਰਹਿ ਜਾਲ, ਕੌਣ ਆਈ ਸੰਗ, ਲਪਟ ਰਹਿਓ ਰਸ ਲੋਭੀ ਪਤੰਗ।
ਦੇਖੋ, ਸਾਰੀ ਚਾਰ ਦੀਵਾਰੀ ਬਹੁਤ ਸੁੰਦਰ ਆ, ਬਕਾਇਦਾ ਬੱਚਿਆਂ ਦੇ ਬੈਠਣ ਨੂੰ, ਖੇਡਣ ਨੂੰ ਸਾਰੇ ਤਰ੍ਹਾਂ ਦੇ ਇੱਥੇ ਖਾਸ ਪ੍ਰਬੰਧ ਨੇ,
ਰਾਮ ਨਾਮ ਜਪ ਹਿਰਦੈ ਮਾਹੇ, ਨਾਨਕ ਪਦ ਸੇਤੀ ਕਰ ਜਾਹੇ। ਜਿਸ ਵਖਰ ਕੋ ਲੈਨ ਆਇਆ, ਰਾਮ ਨਾਮ ਸੰਤਨ ਕਰ ਪਾਇਆ।
ਦੇਖ ਸਕਦੇ ਹੋ ਤੁਸੀਂ। ਤੇ ਇਸ ਸਾਈਡ ਦੇਖੋ ਤੁਸੀਂ, ਆਹ ਇਹ ਵਾਲੀਬਾਲ ਦਾ ਸਪੈਸ਼ਲ ਗਰਾਊਂਡ ਹੈਗਾ।
ਸਾਚੇ ਵਪਾਰ ਹੋ ਮਨ ਮੋਲ, ਰਾਮ ਨਾਮ ਹਿਰਦੇ ਮਹਿ ਤੋਲ। ਲਾਦ ਕੇ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ।
ਇਹੋ ਜਿਹੇ ਸਕੂਲਾਂ ਦੀਆਂ ਵਿਸ਼ੇਸ਼ਤਾਈਆਂ ਹੋਣੀਆਂ ਜ਼ਰੂਰੀ ਨੇ।
ਧਨ ਧਨ ਕਹੈ ਸੋ ਕੋਇ, ਮਿਲ ਹਰ ਦਰਗਹਿ ਸੋਇ।
ਦੇਖ ਸਕਦੇ ਹੋ, ਖੁੱਲ੍ਹਾ ਡੁੱਲਾ ਪੂਰਾ ਮੈਦਾਨ ਹੈ ਇੱਥੇ ਬੱਚਿਆਂ ਦੇ ਖੇਡਣ ਵਾਸਤੇ, ਤਾਂ ਕਿ ਸਾਡੇ ਬੱਚੇ ਇਹਨਾਂ ਹੀ ਸਟੇਡੀਅਮਾਂ ਦੇ ਵਿੱਚੋਂ ਬੜੇ ਬੜੇ ਖਿਡਾਰੀ ਨਾਮਵਰ ਪੈਦਾ ਹੁੰਦੇ ਨੇ।
ਵਪਾਰ ਬਿਰਲਾ ਵਪਾਰੈ, ਨਾਨਕ ਤਾ ਕੈ ਸੰਗ ਬਲਿਹਾਰੈ। ਚਰਨ ਸਾਧ ਕੇ ਧੋਇ ਧੋਇ ਪੀਓ, ਹਰ ਪ੍ਰਸਾਦ ਕੋ ਆਪਣਾ ਜੀਉ। ਸਾਧ ਸੂਰ ਕਰੋ ਇਸਨਾਨ, ਸਾਧ ਉਪਰ ਜਾਈਐ ਕੁਰਬਾਨ।
ਦੇਖ ਸਕਦੇ ਹੋ ਤੁਸੀਂ, ਸਾਰੇ ਰੰਗ ਰੋਗਨ ਦਾ ਕੰਮ ਚੱਲ ਰਿਹਾ ਹੈਗਾ ਤੇ ਇੱਥੋਂ ਦੇ
ਸਾਧ ਸੇਵਾ ਵਡ ਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ।
ਮਾਸਟਰਾਂ ਨੂੰ, ਪ੍ਰਬੰਧਕਾਂ ਨੂੰ ਦਿਲੋਂ ਸਲੂਟ ਆ ਯਾਰ, ਬਹੁਤ ਸਫਾਈ ਰੱਖੀ ਹੋਈ ਆ।
ਬਿਰਖ ਬਿਗਨ ਤੇ ਸਾਧ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ
ਤੁਹਾਨੂੰ ਦੇਖ ਸਕਦੇ ਹੋ ਪੂਰੇ ਗਰਾਊਂਡ ਦੇ ਵਿੱਚ ਕਿਤੇ ਵੀ ਕੋਈ ਕਾਗਜ਼ ਤੱਕ ਨਜ਼ਰ ਨਹੀਂ ਆਊਗਾ, ਇੰਨੀ ਜ਼ਿਆਦਾ ਸਫਾਈ ਇਸ ਸਕੂਲ ਦੇ ਵਿੱਚ।
ਕੋਟ ਗਏ ਸੰਗ ਨਜ਼ਰ ਆਇਆ, ਸਰਬ ਸੁਖ ਨਰਕ ਨਰਕ ਪਾਇਆ। ਮਿਰਤ ਕੋ ਜੀਵਲਨ ਹਾਰ, ਭੂਮੇ ਕੋ ਦੇ ਭਇਆ ਭਾਰ।
ਖਾਸ ਤੌਰ 'ਤੇ ਸਫਾਈ ਦਾ ਬਹੁਤ ਧਿਆਨ ਰੱਖਿਆ ਗਿਆ। ਦੇਖ ਸਕਦੇ ਹੋ ਕਿਤੇ ਵੀ ਕੋਈ ਕਾਗਜ਼ ਦਾ ਟੁਕੜਾ ਤੱਕ ਤੁਹਾਨੂੰ ਨਹੀਂ ਲੱਭੂਗਾ।
ਸਰਬ ਨਿਧਾਨ ਜਾ ਕੀ ਦ੍ਰਿਸ਼ਟ ਪਾਹੇ, ਪੁਰਬ ਲਿਖੇ ਚਾਲੈ ਨਾ ਪਾਹੇ।
ਇਹ ਆਹ ਗਰਾਊਂਡ ਦੇਖੋ, ਇੱਧਰ ਕੰਮ ਚੱਲ ਰਿਹਾ ਹੈਗਾ, ਮਿਸਤਰੀ ਲੱਗੇ ਹੋਏ ਨੇ।
ਸਭ ਦ੍ਰਿਸ਼ਟਾ ਹੁਕਮ ਜੋਗ, ਕਿਵ ਦੂਸਰ ਹੋਆ ਨਾ ਹੋਗ।
ਵਾਲੀਬਾਲ
ਜਪ ਜਲ ਸਦਾ ਸਦਾ ਦਿਨ ਰੈਣੀ, ਸਭ ਤੇ ਓਛ ਨਿਰਮਲ ਇਹ ਕਰਨੀ।
ਗਰਾਊਂਡ ਆ, ਦੇਖ ਸਕਦੇ ਹੋ। ਦੋਸਤੋ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਇਹੋ ਜਿਹਾ ਕਮਰਾ ਦਿਖਾਉਂਦੇ ਅਸੀਂ ਜਿਹਨੂੰ ਸਮਾਰਟ ਉਹ ਨਹੀਂ ਕਿਹਾ ਜਾਂਦਾ, ਰੰਗ ਕਰਨ ਨੂੰ ਸਮਾਰਟ ਨਹੀਂ ਕਿਹਾ ਜਾਂਦਾ, ਸਮਾਰਟ ਹੁੰਦੀ ਸਮਾਰਟ ਨੇ। ਦੇਖੋ, ਦੇਖ ਸਕਦੇ ਹੋ ਤੁਸੀਂ, ਬੈਂਚਾਂ ਤੋਂ ਲੈ ਕੇ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਅੱਗੇ ਆ। ਦੇਖ ਸਕਦੇ ਹੋ, ਇਹ ਕਈ ਵਾਰ ਆਪਾਂ ਸਕੂਲਾਂ ਦੇ ਵਿੱਚ ਦੇਖਿਆ ਵੀ ਇਕੱਲਾ ਰੰਗ ਕਰਨ ਨੂੰ ਸਮਾਰਟ ਕਹਿੰਦੇ ਨੇ, ਉਹ ਚੀਜ਼ ਨਹੀਂ ਹੈਗੀ ਇੱਥੇ। ਆਹ ਸਾਡੇ ਸਰ ਸਾਡੇ ਨਾਲ ਨੇ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਦੇਖੋ, ਬਕਾਇਦਾ ਬੈਂਚ ਨੇ ਲੱਗੇ ਹੋਏ ਇਕੱਲੇ ਇਕੱਲੇ ਬੱਚੇ ਨੂੰ ਬੈਠਣ ਨੂੰ। ਹਾਂਜੀ ਮਾਸਟਰ ਜੀ, ਦੱਸੋ ਜੀ।
ਹਾਂਜੀ, ਜਿਸ ਤਰ੍ਹਾਂ ਤੁਸੀਂ ਕਿਹਾ ਪਹਿਲਾਂ ਹੀ ਹੈ ਨਾ ਵੀ ਇਕੱਲਾ ਸਿਰਫ ਰੰਗ ਰੋਗਨ ਕਰਾਉਣ ਨੂੰ ਸਮਾਰਟ ਨਹੀਂ ਕਿਹਾ ਜਾਂਦਾ।
ਠੀਕ ਹੈ ਜੀ।
ਇਹ ਬਿਲਕੁਲ ਪੂਰਾ ਸਕੂਲ ਹੈ ਸਮਾਰਟ ਹੈ। ਇਹਦੇ ਵਿੱਚ ਇਹ ਨਹੀਂ ਵੀ ਇਸੇ ਇਕੱਲੇ ਕਮਰੇ 'ਚ ਇਸ ਤਰ੍ਹਾਂ ਹੈ।
ਠੀਕ ਹੈ ਜੀ।
ਜਿੰਨੇ ਵੀ ਇੱਥੇ ਕਮਰੇ ਨੇ, ਜਿੰਨੇ ਵੀ ਕਲਾਸਰੂਮ ਨੇ, ਸਾਰੇ ਸਮਾਰਟ ਨੇ। ਸਾਰਿਆਂ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਨੇ, ਇਸੇ ਤਰ੍ਹਾਂ ਬੈਂਚ ਨੇ।
ਮੈਂ ਕੈਮਰਾਮੈਨ ਨੂੰ ਕਹੂੰਗਾ ਪ੍ਰੋਜੈਕਟਰ ਦਿਖਾਓ, ਇੱਧਰ ਦਿਖਾਓ। ਦੇਖ, ਪ੍ਰੋਜੈਕਟਰ ਲੱਗੇ ਹੋਏ ਨੇ, ਇਸੇ ਤਰ੍ਹਾਂ ਹਰ ਇੱਕ ਕਮਰੇ ਦੇ ਵਿੱਚ ਲੱਗੇ ਹੋਏ ਨੇ। ਨਹੀਂ ਆਪਾਂ ਦੇਖਦੇ ਰਹੇ ਨਾ ਸਕੂਲਾਂ ਦੇ ਵਿੱਚ ਸਿਰਫ ਇੱਕ ਹੁੰਦਾ ਜਾਂ ਦੋ ਹੁੰਦੇ ਨੇ, ਇੱਥੇ ਹਰ ਇੱਕ ਸਕੂਲ ਕਮਰੇ ਦੇ ਵਿੱਚ ਅਵੇਲੇਬਲ ਹੈ। ਹਾਂਜੀ ਸਰ ਜੀ, ਦੱਸੋ ਜੀ।
ਇਸ ਤੋਂ ਇਲਾਵਾ ਜੀ, ਜਿਸ ਤਰ੍ਹਾਂ ਬੱਚੇ ਨੇ ਵੀ ਇਹ ਨਹੀਂ ਹੈਗਾ ਵੀ ਨਾ ਬੱਚੇ ਆਪਣੀ ਮਰਜ਼ੀ ਤੋਂ ਇਸ ਤਰ੍ਹਾਂ ਬਾਹਰ ਵਗ ਗਏ ਜਾਂ ਜਿਵੇਂ ਆਮ ਸਕੂਲਾਂ ਦਾ ਮਾਹੌਲ ਉਹ ਨਹੀਂ ਹੈਗਾ। ਕੋਈ ਵੀ ਬੱਚਾ ਇੱਥੋਂ ਬਾਹਰ ਜੇ ਉਹਨੂੰ ਪਾਸ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਜਾਂਦਾ ਉਹ।
ਠੀਕ ਹੈ ਜੀ। ਹਾਂ, ਕਈ ਵਾਰੀ ਜੋ ਛੁੱਟੀ ਹੋ ਜਾਂਦੀ, ਮਤਲਬ ਨਸ਼ੇੜੀ ਵੜ ਜਾਂਦੇ ਨੇ ਸਕੂਲਾਂ ਦੇ ਵਿੱਚ, ਚਿੱਟੇ ਪੀਣ ਵਾਲਾ ਜਾਂ ਹੋਰ ਇਸ ਤਰ੍ਹਾਂ ਦੇ ਨੇ ਕੋਈ ਹਜੇ?
ਬਿਲਕੁਲ ਨਹੀਂ, ਸਾਰੇ ਆਲੇ ਦੁਆਲੇ ਬਿਲਡਿੰਗ ਇਹਦੀ ਲੋਕ ਹੈ ਜੀ। ਕਿਸੇ ਵੀ ਤਰ੍ਹਾਂ ਉਰੇ ਸਕੂਲ ਦੇ ਐਂਟਰ ਕੋਈ ਨਹੀਂ ਕਰ ਸਕਦਾ। ਜਿਸ ਤਰ੍ਹਾਂ ਛੁੱਟੀ ਹੋ ਗਈ, ਕੋਈ ਐਂਟਰ ਨਹੀਂ ਕਰ ਸਕਦਾ। ਆਲੇ ਦੁਆਲੇ ਸਾਰਾ ਇਸ ਲੋਕ ਕੀਤਾ ਹੋਇਆ। ਜਿਸ ਤਰ੍ਹਾਂ ਇੱਧਰ ਪਹਿਲਾਂ ਹੈਗਾ ਸੀਗਾ ਥੋੜ੍ਹਾ ਖੇਡ ਮੈਦਾਨ ਹੈ ਨਾ ਇੱਧਰ, ਉੱਥੋਂ ਵੜਨ ਦਾ ਹੈਗਾ ਸੀ, ਉਹ ਵੀ ਹੁਣ ਲੌਕ ਕਰ ਦਿੱਤਾ ਗਿਆ ਪੂਰਾ।
ਦੋਸਤੋ, ਅਸਲ ਇਹ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਜਾਂ ਮਾਸਟਰ ਨੇ, ਇਹਨਾਂ ਦੀ ਮਿਹਨਤ ਨੂੰ ਸਲੂਟ ਆ। ਸਾਨੂੰ ਬਹੁਤ ਯਾਰ ਖੁਸ਼ੀ ਹੋਈ ਹੈਗੀ ਇੱਥੇ, ਅਸੀਂ ਦੱਸ ਨਹੀਂ ਸਕਦੇ ਆ ਕੇ। ਤੇ ਤੁਸੀਂ ਦੇਖਦੇ ਰਹੋ ਸਾਡਾ LOCALTV NEWS. ਹਾਂਜੀ ਦੋਸਤੋ, ਇਸ ਵਕਤ ਅਸੀਂ ਦੌਲਾ ਸਿੰਘ ਵਾਲਾ ਤੁਹਾਨੂੰ ਦੱਸਿਆ ਸੀ ਖੜਿਆਂਗੇ। ਮੇਰੇ ਨਾਲ ਨੇ ਉੱਘੇ ਸਮਾਜ ਸੇਵੀ, ਜਿਸ ਨੂੰ ਹਰ ਕੋਈ ਜਾਣਦਾ, ਰਾਜ ਸਿੰਘ ਖਾਲਸਾ ਜੀ, ਜੋ ਕਿ ਬਹੁਤ ਚਰਚਿਤ ਚਿਹਰਾ ਰਹਿੰਦੇ ਨੇ। ਉਹ ਹਰ ਇੱਕ ਮੁੱਦੇ 'ਤੇ ਬੇਬਾਕੀ ਦੇ ਨਾਲ ਬੋਲਦੇ ਨੇ। ਉਹਨਾਂ ਦਾ ਆਪਦਾ ਇਹ ਜੱਦੀ ਪਿੰਡ ਆ। ਸ੍ਰੀ ਸਹਿਜ ਪਾਠ ਜੀ ਦੇ ਇੱਥੇ ਪ੍ਰਕਾਸ਼ ਪ੍ਰਾਰੰਭ ਨੇ ਤੇ ਉਹ ਵੀ ਨਤਮਸਤਕ ਹੋਣ ਆਏ ਨੇ। ਉਹਨਾਂ ਨਾਲ ਵੀ ਆਪਾਂ ਇਸ ਸਕੂਲ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਖਾਲਸਾ ਜੀ, ਇਸ ਸਕੂਲ ਬਾਰੇ ਸਾਨੂੰ ਦੱਸੋ ਜੀ, ਤੁਹਾਡਾ ਆਪਣਾ ਜੱਦੀ ਪਿੰਡ ਆ, ਕਿਹੋ ਜਿਹਾ ਤੁਸੀਂ ਵੀ ਸਹਿਯੋਗ ਦਿੰਦੇ ਹੋਵੋਗੇ?
ਬਿਲਕੁਲ ਬਾਈ, ਜਿਹੜਾ ਇਹ ਸਕੂਲ ਹੈ ਸਾਡੇ ਪਿੰਡ ਦਾ, ਸਾਡੇ ਏਰੀਏ ਦੇ ਵਿੱਚੋਂ ਸਭ ਤੋਂ ਵਧੀਆ ਸਕੂਲ ਹੈ।
ਠੀਕ ਹੈ ਜੀ।
ਕਿਉਂਕਿ ਸਕੂਲ ਵਧੀਆ ਉਦੋਂ ਹੁੰਦਾ ਜਦੋਂ ਤੁਹਾਡੇ ਪਿੰਡ ਦੀ ਪੰਚਾਇਤ ਵਧੀਆ ਹੋਵੇ, ਜਦੋਂ ਤੁਹਾਡੇ ਪਿੰਡ ਦਾ ਜਿਹੜਾ ਸਟਾਫ ਹੈ ਸਕੂਲ ਦਾ ਉਹ ਵਧੀਆ ਹੋਵੇ।
ਠੀਕ ਹੈ ਜੀ।
ਲਗਭਗ ਪੰਚਾਇਤ ਅਤੇ ਸਟਾਫ ਨੇ ਮਿਲ ਕੇ ਸਕੂਲ ਇੱਦਾਂ ਦਾ ਬਣਾਇਆ, ਤੁਸੀਂ ਦੇਖ ਰਹੇ ਹੋ, ਦਿਖਾ ਦਿਓ ਕੈਮਰੇ 'ਚ।
ਹਾਂਜੀ, ਦਿਖਾਇਆ ਸੀ ਨਾ।
ਅਤੇ ਦਰੱਖਤ ਲਾਉਣੇ ਸਾਡੇ ਸਰਪੰਚ ਦੀ ਪਹਿਲ ਸੀ ਕਿ ਇੱਥੇ ਸਾਰੇ ਪਿੰਡ ਦੇ ਵਿੱਚ ਜਿਹੜੇ ਆ, ਪਿੰਡ ਦੇ ਵਿੱਚ ਵੀ ਅਤੇ ਸਕੂਲ ਦੇ ਵਿੱਚ ਵੀ ਜਿਹੜੇ ਦਰੱਖਤ ਨੇ ਉਹ ਸਾਡੀ ਪੰਚਾਇਤ ਨੇ ਲਵਾਏ ਨੇ।
ਠੀਕ ਹੈ ਜੀ।
ਬਾਈ ਸਰਪੰਚ ਨਾਲ ਹੀ ਖੜ੍ਹਾ ਜਗਸੀਰ ਸਿੰਘ ਖਾਰਾ ਹੈ, ਇਹਨਾਂ ਦੀ ਧਰਮ ਪਤਨੀ ਹੈ ਜਿਹੜੀ ਉਹ ਸਰਪੰਚ ਹੈ।
ਠੀਕ ਹੈ ਜੀ।
ਅਤੇ ਬਹੁਤ ਜਿਹੜੀਆਂ ਪਹਿਲ ਕਦਮੀਆਂ ਪਿੰਡ ਦੇ ਵਿੱਚ ਵੀ ਹੋਈਆਂ ਅਤੇ ਸਕੂਲ ਦੇ ਵਿੱਚ ਵੀ ਹੋਈਆਂ। ਸੋ ਸਕੂਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਇਹ ਕੁਛ ਨਹੀਂ ਹੋਣਾ ਜਿਹੜਾ ਇੱਥੇ ਮਿਲੂਗਾ।
ਹਾਂਜੀ।
ਇੱਥੇ ਬੈਠਣ ਲਈ ਬੈਂਚ ਵੀ ਹੈ।
ਹਾਂਜੀ।
ਇੱਥੇ ਪ੍ਰੋਜੈਕਟਰ ਵੀ ਨੇ, ਇੱਥੇ ਬੱਚਿਆਂ ਨੂੰ ਲੈਪਟਾਪ 'ਤੇ ਹੀ ਪੜ੍ਹਾਇਆ ਜਾਂਦਾ। ਇੱਥੇ ਉਹ ਗੱਲ ਹੀ ਨਹੀਂ ਹੈਗੀ ਜਿਹੜੀ ਹੋਵੇ ਨਾ।
ਮਤਲਬ ਪ੍ਰਾਈਵੇਟ ਸਕੂਲਾਂ ਵਰਗੀ ਮਤਲਬ ਮਾਤ ਪਾਉਂਦਾ ਜੀ।
ਬਿਲਕੁਲ ਬਾਈ, ਪ੍ਰਾਈਵੇਟ ਸਕੂਲਾਂ ਤੋਂ ਵੀ ਜ਼ਿਆਦਾ ਵਧੀਆ ਦਿੱਖ ਬਣਾ ਦਿੱਤੀ ਹੈ।
ਅਸੀਂ ਤੁਰ ਫਿਰ ਕੇ ਦੇਖੇ।
ਹਾਂ, ਦੇਖੋ ਇਹ ਕੈਪਟਨ ਸਰਕਾਰ ਵੇਲੇ ਬਣਿਆ।
ਠੀਕ ਹੈ ਜੀ।
ਭਾਵੇਂ ਮੈਂ ਵਿਰੋਧੀ ਹੋਵਾਂ ਕਾਂਗਰਸ ਦਾ, ਭਾਵੇਂ ਅਕਾਲੀਆਂ ਦਾ, ਪਰ ਜਿਹੜੀ ਚੀਜ਼ ਬਣੀ ਹੈ ਤਾਂ ਬਣੀ ਹੈ।
ਹਾਂ, ਸੱਚ ਤਾਂ ਸੱਚ ਹੈ ਜੀ।
ਹਾਂ, ਹੁਣ ਵਾਲੀ ਮੌਜੂਦਾ ਪੰਚਾਇਤ ਥਰੂ ਦੇ ਸਮੇਂ ਬਣਿਆ ਅਤੇ ਕੈਪਟਨ ਸਰਕਾਰ ਵੇਲੇ ਬਣਿਆ। ਜੋ ਇਹ 'ਚ ਹੋਰ ਵੀ ਜਿਹੜਾ ਹੁਣ ਪਿੱਛੇ ਗਰਾਊਂਡ ਬਣ ਰਿਹਾ ਉਹ ਆਮ ਆਦਮੀ ਪਾਰਟੀ ਬਣਾ ਰਹੀ ਹੈ।
ਠੀਕ ਹੈ ਜੀ।
ਸਾਡੇ ਇੱਥੋਂ MLA Harpal Singh Cheema ਜੀ ਨੇ, ਪੰਚਾਇਤ ਦੇ ਥਰੂ ਉਹ ਗਰਾਊਂਡ ਵੀ ਬਣ ਰਿਹਾ। ਸੋ ਸਾਰੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਜੇ ਦੱਸਣ ਲੱਗ ਜਾਈਏ ਦੱਸੀਆਂ ਨਹੀਂ ਜਾਣੀਆਂ, ਕਿਉਂਕਿ ਉਹ ਚੀਜ਼ਾਂ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਜਿਹੜੀਆਂ ਇੱਥੇ ਨੇ।
ਠੀਕ ਹੈ ਜੀ।
ਮੇਰੇ ਪਿੰਡ ਦੇ ਵਿੱਚ ਇਹ ਲਾ ਲਓ ਵੀ ਇੱਥੋਂ ਇੱਕ ਟੀਮ ਵੀ ਹੈ ਜੋ ਬਾਈ ਸਤੌਜ ਤੋਂ ਨੇ, ਮੁੱਖ ਮੰਤਰੀ ਦੇ ਪਿੰਡ ਤੋਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਇੱਥੇ ਮਤਲਬ ਟੀਚਰ ਨੇ ਜਿਹੜੇ ਮੇਨ ਨੇ, ਉਹ ਟੀਮ ਵੀ ਤਿਆਰ ਕਰਦੇ ਨੇ, ਉਹ ਕੁੜੀਆਂ ਨੂੰ ਵੀ ਖਿਡਾਉਂਦੇ ਆ ਅਤੇ ਮੈਡਲ ਵੀ ਜਿੱਤ ਕੇ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੰਜਾਬ ਲੈਵਲ 'ਤੇ ਜਾਂਦੇ ਆ, ਉਹ ਜਿੱਤ ਕੇ ਆਉਂਦੇ ਆ। ਅਤੇ ਹੋਰ ਵੀ ਖੇਡਾਂ ਦੇ ਵਿੱਚ ਵੀ ਮੋਹਰੀ ਹੈ ਮੇਰਾ ਪਿੰਡ ਦੌਲਾ ਸਿੰਘ ਵਾਲਾ ਦੇ ਜਿਹੜੇ ਲੜਕੀਆਂ ਨੇ ਉਹ ਮੋਹਰੀ ਨੇ, ਭਾਵੇਂ ਕਿ ਉਹਨਾਂ ਵਿੱਚੋਂ ਇੱਕ ਲੜਕੀ ਸਾਡੇ ਸਰਪੰਚ ਦੀ ਧੀ ਹੈ।
ਠੀਕ ਹੈ ਜੀ।
ਉਹ ਬਹੁਤ ਵਧੀਆ ਮਤਲਬ ਖੇਡਦੀ ਹੈ, ਖੇਡਾਂ 'ਚ ਅੱਗੇ ਆਉਂਦੀ ਹੈ। ਸੋ ਕੁੱਲ ਮਿਲਾ ਕੇ ਬਾਈ ਜੇਕਰ ਗੱਲਬਾਤ ਕਰੀਏ ਤਾਂ ਇਹੋ ਜਿਹਾ ਸਟਾਫ ਹਰ ਇੱਕ ਸਕੂਲ ਦੇ ਵਿੱਚ ਹੋਣਾ ਚਾਹੀਦਾ, ਤਾਂ ਜੋ ਸਾਡਾ ਜਿਹੜਾ ਭਵਿੱਖ ਹੈ ਉਹ ਅੱਗੇ ਨੂੰ ਵਧੇ, ਸਾਡੇ ਜਿਹੜੇ ਸਕੂਲ ਨੇ ਉਹ ਚੰਗੇ ਬਣਨ। ਸਰਕਾਰੀ ਸਕੂਲਾਂ ਦੀ ਦਿਸ਼ਾ ਖਰਾਬ ਕਿਉਂ ਹੈ?
ਠੀਕ ਹੈ ਜੀ।
ਸਰਕਾਰੀ ਸਕੂਲਾਂ ਦੀ ਦਿਸ਼ਾ ਖਰਾਬ ਤਾਂ ਹੈ ਕਿਉਂਕਿ ਜਿਹੜਾ ਉੱਥੋਂ ਦਾ ਸਟਾਫ ਹੁੰਦਾ ਹੈ ਉਹ ਧਿਆਨ ਨਹੀਂ ਦਿੰਦਾ ਬਾਈ। ਉਹ ਸਿਰਫ ਤਨਖਾਹ ਆਉਂਦੀ ਹੈ,
ਜਾਂ ਪੰਚਾਇਤਾਂ ਸਾਰੇ।
ਤੇ ਚਲੇ ਜਾਂਦੇ ਆ। ਮੈਂ ਜਿਹੜੇ ਇੱਥੇ ਬਾਈ ਸਾਡੇ ਟੀਚਰ ਨੇ, ਜਿਹੜੇ ਮੇਨ ਨੇ ਸਤੌਜ ਤੋਂ, ਉਹਨਾਂ ਨੂੰ ਮੈਂ ਖੁਦ ਆਪਦੀ ਜੇਬ 'ਚੋਂ ਪੈਸੇ ਲਾਉਂਦੇ ਦੇਖੇ ਆ।
ਠੀਕ ਹੈ ਜੀ।
ਆਪਦੀ ਜੇਬ 'ਚੋਂ ਪੈਸੇ ਖਰਚ ਕਰ ਦਿੰਦੇ ਆ, ਆਉਣ ਬਾਅਦ 'ਚ ਨਹੀਂ ਆਉਣ ਮੈਨੂੰ ਪਤਾ ਨਹੀਂ, ਪਰ ਆਪਦੀ ਜੇਬ 'ਚੋਂ ਲਾ ਦਿੰਦੇ ਆ।
ਠੀਕ ਹੈ ਜੀ।
ਇਸ ਕਰਕੇ ਇਹੋ ਜਿਹੇ ਟੀਚਰ, ਇਹੋ ਜਿਹੀ ਪੰਚਾਇਤ ਪਿੰਡ ਪਿੰਡ ਹੋਣੀ ਚਾਹੀਦੀ ਹੈ। ਮੇਰੇ ਪਿੰਡ ਦਾ ਵੀ ਬਹੁਤ ਸੁਧਾਰ ਹੋਇਆ। ਦੇਖ, ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ, ਪਰ ਮੇਰੇ ਪਿੰਡ ਵਿੱਚ ਪਾਰਕ ਲਾ ਲਓ, ਲਾਈਟਾਂ ਲਾ ਲਓ, ਕੈਮਰੇ ਲਾ ਲਓ, ਜੋ ਵੀ ਚੀਜ਼ਾਂ ਦੀਆਂ ਸਮੱਸਿਆਵਾਂ ਸੀ ਉਹ ਹੋ ਗਈਆਂ ਲਗਭਗ।
ਠੀਕ ਹੈ ਜੀ। ਕਰਨਾ ਹੈ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਭਾਵੇਂ ਆਪਣੇ ਵਿਚਾਰਕ ਮਤਭੇਦ ਕਿਸੇ ਮਰਜ਼ੀ ਨਾਲ ਹੋਣ, ਪਰ ਹਾਂ ਦਾ ਨਾਅਰਾ ਹਮੇਸ਼ਾ ਮਾਰਨਾ ਚਾਹੀਦਾ ਜੋ ਕੰਮ ਹੋਇਆ।
ਹੋਣ ਜੀ, ਹਾਂਜੀ। ਠੀਕ ਹੈ ਜੀ।
ਸਾਡਾ ਸਕੂਲ ਅੱਜ ਸਾਰੇ ਪਿੰਡਾਂ ਦੇ ਵਿੱਚੋਂ ਵੱਖਰਾ ਸਕੂਲ ਹੈ ਬਾਈ, ਅਤੇ ਇੱਥੇ ਬੱਚੇ ਪੜ੍ਹਦੇ ਆ।
ਠੀਕ ਹੈ ਜੀ।
ਮੈਂ ਤਾਂ ਜ਼ਿਮੀਂਦਾਰ ਪਰਿਵਾਰਾਂ ਨੂੰ ਵੀ ਬੇਨਤੀ ਕਰਦਾ, ਖੁਦ ਮੈਂ ਆਪਣੇ ਆਪ ਨੂੰ ਵੀ ਕਰਦਾ ਕਿ ਆਪਾਂ ਕਿਉਂ ਨਾ ਸਾਰੇ ਇੱਥੇ ਲਾਈਏ, ਜਦੋਂ ਸਹੂਲਤਾਂ ਸਾਰੀਆਂ ਮਿਲਦੀਆਂ ਨੇ, ਹੈ ਨਾ, ਬੱਚੇ ਸਾਡੇ ਇੱਥੇ ਪੜ੍ਹਨ।
ਠੀਕ ਹੈ ਜੀ। ਹਾਂਜੀ।
ਜਿਹੜੇ
ਫੈਸਿਲਿਟੀ ਦਾ ਕੀ ਹੁੰਦਾ ਜੀ? ਫੈਸਿਲਿਟੀ ਆਪਾਂ ਨੂੰ ਇੱਥੇ ਸਾਰੀ ਮਿਲ ਰਹੀ ਹੈ ਜੀ।
ਪ੍ਰਾਈਵੇਟ ਸਕੂਲ ਆ ਉਹ ਸਾਡੇ ਲੁੱਟ ਨੂੰ ਬਣੇ ਹੋਏ ਆ।
ਕੇਂਦਰ ਨੇ।
ਹਾਂ, ਲੁੱਟ ਕੀਤੀ ਜਾ ਰਹੀ ਹੈ, ਅਸੀਂ ਅੱਗੇ ਨਹੀਂ ਵੱਧ ਰਹੇ, ਸਿਰਫ ਜਿਹੜਾ ਖਰਚਾ ਸਾਡਾ ਪੜ੍ਹਾਈ 'ਤੇ ਹੋ ਰਿਹਾ।
ਠੀਕ ਹੈ ਜੀ।
ਹਾਂ, ਇਸ ਕਰਕੇ ਸਕੂਲ ਦੀਆਂ ਵਿਸ਼ੇਸ਼ਤਾਵਾਂ ਮੈਂ ਤੁਹਾਨੂੰ ਦੱਸਤੀਆਂ ਸਾਰੀਆਂ ਬਈ, ਲੈਪਟੋਪ ਤੋਂ ਲਾ ਕੇ ਇੱਥੇ ਪ੍ਰੋਜੈਕਟਰ ਲਾ ਲਓ, LCDਆਂ ਲਾ ਲਓ, ਪੱਖੇ ਲਾ ਲਓ ਅਤੇ ਬੈਂਚ ਲਾ ਲਓ, ਜਿਹੜੀਆਂ ਵੀ ਸਹੂਲਤਾਂ ਇੱਥੇ ਹਰ ਮਤਲਬ ਖੇਡਾਂ ਵੱਲ ਧਿਆਨ ਦਿੱਤਾ ਜਾਂਦਾ, ਗਰਾਊਂਡ ਬਣਾ ਦਿੱਤਾ ਗਿਆ ਅਤੇ ਸਾਰਾ ਸਕੂਲ ਦੇ ਵਿੱਚ ਦਰੱਖਤ ਨੇ, ਜੋ ਕਿ ਮੇਨ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਵਾਤਾਵਰਨ ਸਹੀ ਰਹੂਗਾ ਸਕੂਲ ਦਾ ਤਾਂ ਬੱਚੇ ਵੀ ਤੰਦਰੁਸਤ ਰਹਿਣਗੇ।
ਅਤੇ ਸਾਰਾ ਬੈਠਣ ਨੂੰ ਬੱਚਿਆਂ ਦੇ ਮਤਲਬ ਪੱਕਾ ਗਾ ਜੀ ਸਾਰੇ।
ਬਿਲਕੁਲ ਸਾਰਾ ਬਾਈ ਪੰਚਾਇਤ ਅਤੇ ਸਟਾਫ ਦਾ ਹੀ ਜਿਹੜੀ ਮੇਨ ਹੈ ਇੱਥੇ।
ਬਹੁਤ ਵੱਡਾ ਰੋਲ।
ਹਾਂ, ਬਹੁਤ ਵੱਡਾ ਰੋਲ ਹੈ ਮੌਜੂਦਾ ਪੰਚਾਇਤ ਅਤੇ ਸਟਾਫ। ਜੇ ਇਹ ਨਾ ਹੁੰਦੇ ਮੈਨੂੰ ਲੱਗਦਾ ਇਹ ਸਕੂਲ ਇਹੋ ਜਿਹਾ ਨਹੀਂ ਬਣਨਾ ਸੀ, ਕਿਉਂਕਿ ਅਸੀਂ ਪਹਿਲਾਂ ਇੱਥੇ ਪੜ੍ਹਦੇ ਹੁੰਦੇ ਸੀ।
ਠੀਕ ਹੈ ਜੀ।
ਮੈਂ ਨਾ ਇੱਥੇ ਤੀਜੀ ਚੌਥੀ ਤੱਕ ਪੜ੍ਹਿਆ ਅਤੇ ਸਿਰਫ ਆਹ ਪਿੱਛੇ ਕਮਰੇ ਹੁੰਦੇ ਸੀ, ਜਿਹੜਾ ਬਣਿਆ ਇਹ ਬਾਅਦ 'ਚ ਬਣਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦੇ ਵਿੱਚ ਭਗਵੰਤ ਸਿੰਘ ਮਾਨ ਦਾ ਵੀ ਰੋਲ ਹੈ, ਦੋ ਕਮਰੇ ਉਹਨਾਂ ਨੇ ਪਵਾ ਕੇ ਦਿੱਤੇ।
ਠੀਕ ਹੈ ਜੀ।
ਜਿਹਦਾ ਜਿਹਦਾ ਰੋਲ ਹੈ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ।
ਜਿਉਂਦੇ ਵਸਦੇ ਰਹਿਣ ਸਾਡੇ ਪਿੰਡ ਦੇ ਬੱਚੇ ਨੇ ਜਿਹੜੇ ਤਰੱਕੀਆਂ ਕਰਨ, ਅੱਗੇ ਨੂੰ ਵਧਣ।
ਠੀਕ ਹੈ ਜੀ। ਸੋ ਇਹ ਸਨ ਰਾਜ ਸਿੰਘ ਖਾਲਸਾ ਜੀ, ਜਿਨ੍ਹਾਂ ਦੇ ਤੁਸੀਂ ਨੇ ਵਿਚਾਰ ਸੁਣੇ ਸਕੂਲ ਬਾਰੇ ਤੇ ਆਪਣੇ ਪਿੰਡ ਬਾਰੇ। ਹਾਂਜੀ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਅਸੀਂ ਅੱਜ ਪਿੰਡ ਦੌਲਾ ਸਿੰਘਵਾਲ ਤੋਂ ਰਿਪੋਰਟ ਦੇ ਰਹੇ ਹੈਗੇ ਪ੍ਰਾਇਮਰੀ ਸਕੂਲ ਦੇ ਵਿੱਚੋਂ, ਇਹ ਦੇਖਣ ਨੂੰ ਲੱਗਦਾ ਨਹੀਂ ਕਿ ਪ੍ਰਾਇਮਰੀ ਸਕੂਲ ਹੈ ਇਹ। ਇਹ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਂਦਾ। ਤੁਸੀਂ ਇੱਕ ਕਾਗਜ਼ ਦਾ ਟੁਕੜਾ ਤੱਕ ਨਹੀਂ ਥੱਲੇ ਦੇਖ ਸਕਦੇ, ਇੰਨੀ ਜ਼ਿਆਦਾ ਇੱਥੇ ਸਫਾਈ ਦਾ ਧਿਆਨ ਰੱਖਿਆ ਗਿਆ। ਸਾਡੀ ਵੀ ਰੂਹ ਖੁਸ਼ ਹੋਈ ਹੈ, ਸਾਡੀ ਟੀਮ ਦੀ। ਸਾਨੂੰ ਸਪੈਸ਼ਲ ਸੱਦਾ ਦਿੱਤਾ ਗਿਆ ਸੀਗਾ, ਸਾਨੂੰ ਬਹੁਤ ਚੰਗਾ ਲੱਗਿਆ। ਹੁਣ ਮੇਰੇ ਨਾਲ ਨੇ ਇਸ ਸਕੂਲ ਦੇ ਟੀਚਰ, ਜਿਨ੍ਹਾਂ ਨੂੰ ਅਸੀਂ ਵੀ ਦਿਲੋਂ ਸਲੂਟ ਕਰਦੇ ਹਾਂ। ਬਹੁਤ ਵਧੀਆ ਇਹਨਾਂ ਦੀ ਪੜ੍ਹਾਉਣ ਦਾ ਤਰੀਕਾ ਅਤੇ ਸਾਰੇ ਅਸੀਂ ਨੇ ਪਿੰਡ ਦੇ ਵਿੱਚ ਵੀ ਪਤਾ ਕਰਕੇ ਦੇਖਿਆ ਹੈਗਾ। ਮਾਸਟਰ ਜਸਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ। ਅਤੇ ਅਸੀਂ ਜਿਸ ਤਰ੍ਹਾਂ ਤੁਸੀਂ ਸਾਰਾ ਦੇਖੀ ਆ ਸਕੂਲ ਜੀ, ਬਹੁਤ ਸਾਫ਼ ਹੈ ਅਤੇ ਬਹੁਤ ਵਧੀਆ ਬਣਾਇਆ ਅਤੇ ਸਾਰਾ ਸਾਡੀ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਇੱਥੇ ਕੰਮ ਕੀਤਾ ਹੈਗਾ। ਜਿਸ ਤਰ੍ਹਾਂ ਕਿ ਆਮ ਆਪਾਂ ਦੇਖਦੇ ਹਾਂ ਸਰਕਾਰੀ ਸਕੂਲਾਂ ਦਾ ਬਹੁਤ ਬੁਰਾ ਹਾਲ ਹੁੰਦਾ ਹੈ।
ਹਾਂਜੀ, ਦੇਖਦੇ ਹਾਂ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਪ੍ਰਾਈਵੇਟਾਂ 'ਚ ਜ਼ਿਆਦਾ ਪੜ੍ਹਾਈ ਆ ਜਾਂ ਜ਼ਿਆਦਾ ਸਫਾਈ ਆ, ਪਰ ਸਾਨੂੰ ਇੱਥੇ ਇਸ ਤਰ੍ਹਾਂ ਦੀ ਕੋਈ ਮਹਿਸੂਸ ਨਹੀਂ ਹੋਇਆ ਜੀ।
ਬਿਲਕੁਲ ਉਹੀ ਗੱਲ ਹੈ ਜੀ, ਜਿਸ ਤਰ੍ਹਾਂ ਪਹਿਲਾਂ ਸਰਕਾਰੀ ਸਕੂਲਾਂ ਦੀ ਬੁਰੀ ਹਾਲਤ ਹੈਗੀ ਸੀ, ਪਰ ਜਿਸ ਤਰ੍ਹਾਂ ਹੁਣ ਸਾਡੇ ਨਾਲ ਖੜ੍ਹੇ ਨੇ ਸਰਪੰਚ ਸਾਹਿਬ, ਇਹਨਾਂ ਨੇ ਜਦੋਂ ਪੰਚਾਇਤ ਦੇ ਵਿੱਚ ਆਏ ਉਦੋਂ ਤੋਂ ਹੀ ਇਹ ਕੰਮ ਸ਼ੁਰੂ ਕੀਤਾ ਅਤੇ ਇਹਨਾਂ ਨੇ ਸਕੂਲ ਦੀ ਜਿਹੜੀ ਦਿਸ਼ਾ ਬਦਲ ਕੇ ਰੱਖ ਦਿੱਤੀ। ਆਪਾਂ ਦੇਖੀ ਹੈ ਸਾਰਾ ਕੁਛ, ਗੇਟ ਹੈ, ਮੇਨ ਗੇਟ ਹੋ ਗਿਆ, ਕਮਰੇ ਹੋ ਗਏ, ਸਾਰੇ ਵਿਹੜੇ ਦੇ ਵਿੱਚ ਲੋਕ ਟਾਇਲ ਫਰਸ਼ ਲਗਵਾਇਆ ਅਤੇ ਰੰਗ ਰੋਗਨ ਵਗੈਰਾ ਸਾਰਾ ਕਰਵਾਇਆ ਗਿਆ।
ਹਾਂਜੀ, ਠੀਕ ਹੈ ਜੀ,
ਅਤੇ ਜਿਸ ਤਰ੍ਹਾਂ ਬੱਚਿਆਂ ਦੇ ਪੀਣ ਵਾਲੇ ਪਾਣੀ ਦੀ ਸੁਵਿਧਾ, ਵਾਟਰ ਕੂਲਰ ਵਗੈਰਾ ਲੱਗਿਆ ਹੋਇਆ ਅਤੇ ਕਲਾਸਰੂਮਾਂ ਦੇ ਵਿੱਚ ਇਕੱਲੇ ਇਕੱਲੇ 'ਚ ਪ੍ਰੋਜੈਕਟਰ ਲਗਾਏ ਗਏ ਨੇ, ਸਮਾਰਟ ਕਲਾਸਰੂਮ ਬਣਾਏ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ,
ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ।
ਮੇਰੇ ਖਿਆਲ 'ਚ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਉਹ ਸੁਵਿਧਾਵਾਂ ਹੈ ਨਹੀਂ ਜਿਹੜੀਆਂ ਇੱਥੇ ਮੌਜੂਦ ਨੇ।
ਹੈ ਨਹੀਂ ਜੀ। ਤੁਸੀਂ ਇੱਥੇ ਫਿਰ ਕਿੰਨੇ ਟੀਚਰ ਹੋ ਜੀ?
ਅਸੀਂ ਇੱਥੇ 6 ਟੀਚਰ ਹਾਂ ਜੀ, ਜਿਹਦੇ ਵਿੱਚ ਬਿਲਕੁਲ ਵੀ ਨਹੀਂ, ਕੋਈ ਟੀਚਰ ਦੀ ਘਾਟ ਨਹੀਂ ਹੈਗੀ ਜੀ, ਟੀਚਰ ਪੂਰੇ ਨੇ ਸਾਰੇ।
ਕੋਈ ਟੀਚਰਾਂ ਦੀ ਘਾਟ ਤਾਂ ਨਹੀਂ ਮਹਿਸੂਸ ਹੁੰਦੀ ਜੀ? ਠੀਕ ਹੈ ਜੀ।
ਹਾਂਜੀ ਹਾਂ, ਅਤੇ ਸਾਡੇ ਕੋਲ 135 ਦੇ ਤਕਰੀਬਨ ਬੱਚੇ ਪੜ੍ਹ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਬੱਚੇ ਸਾਡੇ ਹਰ ਸਾਲ ਨਵੋਦਿਆ ਦੇ ਵਿੱਚ ਸਿਲੈਕਟ ਹੋ ਰਹੇ ਨੇ, ਨਵੋਦਿਆ ਟੈਸਟ ਕਲੀਅਰ ਕਰਦੇ ਨੇ ਬੱਚੇ।
ਅੱਛਾ ਜੀ, ਵਧਾਈਆਂ ਜੀ ਫਿਰ ਤਾਂ ਤੁਹਾਨੂੰ।
ਹਾਂਜੀ ਹਾਂ, ਪਿਛਲੀ ਵਾਰ ਜਿਸ ਤਰ੍ਹਾਂ ਲਵਪ੍ਰੀਤ ਕੌਰ ਸੀਗੀ ਅਤੇ ਬੱਚਾ ਪ੍ਰਭਜੋਤ ਸਿੰਘ ਸੀਗਾ, ਉਹ ਸਿਲੈਕਟ ਹੋਏ ਸੀ।
ਠੀਕ ਹੈ ਜੀ। ਇਹ ਤਾਂ ਅਸਲ ਤੁਹਾਡੀ ਮਤਲਬ ਮਿਹਨਤ ਨੂੰ ਵਧਾਈ ਹੈ ਜੀ।
ਬਿਲਕੁਲ ਹਾਂਜੀ, ਉਹਨਾਂ ਦੀ ਜਿਸ ਤਰ੍ਹਾਂ ਕਿ ਓਵਰ ਟਾਈਮ ਉਹਨਾਂ ਦੀ ਤਿਆਰੀ ਕਰਵਾਉਂਦੇ ਹਾਂ ਅਸੀਂ, ਓਵਰ ਟਾਈਮ ਕਲਾਸਾਂ ਲਾਉਂਦੇ ਹਾਂ ਜਿਸ ਤਰ੍ਹਾਂ।
ਠੀਕ ਹੈ ਜੀ। ਛੁੱਟੀ ਤੋਂ ਬਾਅਦ ਜੀ।
ਹਾਂਜੀ ਹਾਂ, ਛੁੱਟੀ ਤੋਂ ਬਾਅਦ ਨਵੋਦਿਆ ਦੀ ਤਿਆਰੀ ਕਰਾਉਂਦੇ ਹਾਂ। ਰਾਮਾਨੁਜਨ ਗਣਿਤ ਅਵਾਰਡ ਪ੍ਰੀਖਿਆ ਹੁੰਦੀ ਹੈ, ਜ਼ਿਲ੍ਹੇ ਦੀ ਪ੍ਰੀਖਿਆ ਹੁੰਦੀ ਹੈ।
ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਕਿੰਨੀ ਵਧੀਆ ਸਰਾਂ ਨੇ ਗੱਲ ਦੱਸੀ ਹੈ। ਛੁੱਟੀ ਹੋਣ ਤੋਂ ਬਾਵਜੂਦ ਫਿਰ ਵੀ ਮਤਲਬ ਇੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਤਾਂ ਕਿ ਇਹ ਬੱਚੇ ਅੱਗੇ ਜਾ ਕੇ ਹੋਰ ਤਿਆਰੀਆਂ ਕਰਦੇ ਰਹਿਣ।
ਜਿਸ ਤਰ੍ਹਾਂ ਕਿ ਰਾਮਾਨੁਜਨ ਗਣਿਤ ਅਵਾਰਡ ਪ੍ਰੀਖਿਆ ਹੁੰਦੀ ਹੈ ਜੀ, ਇੱਕ ਪੂਰੇ ਜ਼ਿਲ੍ਹੇ ਦੀ ਹੁੰਦੀ ਹੁੰਦੀ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਪ੍ਰਾਈਵੇਟ ਸਕੂਲ ਵੀ ਜਿਹੜੇ ਸ਼ਮੂਲੀਅਤ ਕਰਦੇ ਨੇ, ਉਹਨਾਂ ਦੇ ਬੱਚੇ ਆਉਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਵਿੱਚ ਇਸ ਵਾਰ ਸਾਡਾ ਜਿਹੜਾ ਮਨਜੋਤ ਸਿੰਘ ਹੈ ਅਤੇ ਜੈਬ ਸਿੰਘ ਦਾ ਬੇਟਾ, ਉਹਨੇ ਤੀਜੇ ਨੰਬਰ 'ਤੇ ਆਇਆ ਜੀ ਉਹ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ।
ਠੀਕ ਹੈ ਜੀ, ਪੂਰੇ ਸੰਗਰੂਰ 'ਚ।
ਹਾਂ, ਗਣਿਤ ਦੀ ਪ੍ਰੀਖਿਆ ਹੁੰਦੀ ਹੁੰਦੀ ਹੈ ਜੀ ਉਹ।
ਠੀਕ ਹੈ ਜੀ,
ਅਤੇ ਉਹਦੇ ਵਿੱਚੋਂ ਇਸੇ ਤਰ੍ਹਾਂ ਖੇਡਾਂ ਦੇ ਵਿੱਚ ਸਾਡੇ ਬੱਚੇ ਨੇ, ਜਿਵੇਂ ਚੈੱਸ ਨੂੰ ਬਹੁਤ ਯਾਨੀ ਕਿ ਇੱਕ ਬਹੁਤ ਵੱਡੀ ਖੇਡ ਮੰਨਿਆ ਜਾਂਦਾ, ਮਾਈਂਡ ਦੀ ਖੇਡ ਹੈ, ਦਿਮਾਗ ਦੀ ਖੇਡ ਹੈ।
ਠੀਕ ਹੈ ਜੀ,
ਉਹਦੇ ਵਿੱਚ ਹਰ ਸਾਲ ਬੱਚੇ ਸਾਡੇ ਨੇ ਜਿਹੜੇ ਸਟੇਟ ਖੇਡਣ ਜਾਂਦੇ ਨੇ। ਪਿਛਲੀ ਵਾਰ ਸਾਡੀ ਸੈਕਿੰਡ ਪੋਜੀਸ਼ਨ ਸੀ ਕੁੜੀਆਂ ਦੀ, ਅਤੇ ਇਸ ਵਾਰ ਜਿਹੜੀ ਉਹ ਫਸਟ ਪੋਜੀਸ਼ਨ ਆਈ ਹੈ, ਜੈਸਮੀਨ ਕੌਰ ਹੈ ਗੁੜੀਆ ਅਤੇ ਇੱਕ ਆਪਣਾ ਗੁਰਜੋਤ ਕੌਰ।
ਠੀਕ ਹੈ ਜੀ। ਅਤੇ ਮਾਸਟਰ ਜੀ, ਮੈਂ ਤੁਹਾਡੇ ਬਾਰੇ ਸੁਣਿਆ ਸੀ, ਅੱਜ ਮੈਨੂੰ ਚੰਗਾ ਬਹੁਤ ਲੱਗਿਆ, ਧੰਨਵਾਦ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਜਿਹੜੇ ਤੁਸੀਂ ਮਾਸਟਰੀ ਦੀ ਗੱਲ ਕਰੋ ਜਸਵੀਰ ਸਿੰਘ ਜੀ, ਇਹਨਾਂ ਨੂੰ ਹੁਣੇ ਹੁਣੇ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਟੇਟ ਅਵਾਰਡ ਵੀ ਮਿਲਿਆ ਅਤੇ ਇੱਥੇ ਬੱਚਿਆਂ ਦਾ ਸਰਬਪੱਖੀ ਵਿਕਾਸ, ਸਰਬਪੱਖੀ ਮਤਲਬ ਪੜ੍ਹਾਈ, ਖੇਡਾਂ ਅਤੇ ਜਿਵੇਂ ਧਾਰਮਿਕ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ, ਵਿੱਦਿਅਕ ਟੂਰ, ਸਮਾਜਿਕ ਪ੍ਰੋਗਰਾਮ, ਹਰ ਇੱਕ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਤੇ ਸਮੇਂ ਸਮੇਂ 'ਤੇ ਇੱਥੇ ਡੈਂਟਲ ਚੈੱਕਅਪ ਕੈਂਪ ਵੀ ਲਗਾਇਆ ਗਿਆ ਅਤੇ ਹੋਰ ਮੈਡੀਕਲ ਕੈਂਪ ਵੀ ਲਗਵਾਏ ਜਾਂਦੇ ਨੇ ਸਕੂਲ ਵੱਲੋਂ, ਤਾਂ ਕਿ ਪਿੰਡ ਦਾ ਸਾਰੇ ਪੇਰੈਂਟਸ ਦਾ ਚੈੱਕਅਪ, ਬੱਚਿਆਂ ਦਾ ਚੈੱਕਅਪ ਸਮੇਂ ਸਮੇਂ 'ਤੇ ਹੁੰਦਾ ਰਹੇ, ਤਾਂ ਕਿ ਉਹਨਾਂ ਨੂੰ ਕੋਈ ਵੀ ਤਰ੍ਹਾਂ ਦੀ ਬਿਮਾਰੀ ਵੀ ਨਾ ਲੱਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਸਰਬਪੱਖੀ ਵਿਕਾਸ ਦੀ ਗੱਲ ਇਹ ਸਕੂਲ ਵੱਲੋਂ ਕੀਤੀ ਜਾਂਦੀ ਹੈ।
ਠੀਕ ਹੈ ਜੀ। ਅਤੇ ਮਾਸਟਰ ਜੀ, ਹੋਰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਬਸ ਗੱਲ ਇਹ ਹੈ, ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ ਲੋਕਾਂ ਨੂੰ ਇੱਕ ਥੋੜ੍ਹਾ ਜਿਹਾ ਟਰੈਂਡ ਜਿਹਾ ਬਣਿਆ ਪਿਆ।
ਹਾਂਜੀ,
ਹਾਂ, ਉਹ ਵੈਸੇ ਘਾਟ ਕੋਈ ਨਹੀਂ ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਵਾਲੇ ਪੱਖੋਂ। ਅਸੀਂ ਚੈਲੰਜ ਕਰਕੇ ਕਹਿੰਦੇ ਹੁੰਦੇ ਹਾਂ ਵੀ ਜਿਹੜਾ ਕੋਈ ਬੱਚਾ,
ਪ੍ਰਾਈਵੇਟਾਂ 'ਚ ਇੱਕ ਆਪਾਂ ਫੈਸਿਲਿਟੀ ਦੇ ਮਾਰੇ ਮਤਲਬ ਪੈਸਾ ਖਰਾਬ ਕਰ ਰਹੇ ਹਾਂ ਜੀ ਵੈਸੇ ਤਾਂ।
ਅਸੀਂ ਉਹੀ ਗੱਲ ਕਹਿੰਦੇ ਹੁੰਦੇ ਵੀ ਪਿੰਡ ਦੇ ਵਿੱਚ ਅਸੀਂ ਬਹੁਤ ਨੂੰ ਕਿਹਾ ਵੀ ਤੁਹਾਡੇ ਬੱਚੇ ਨੂੰ ਸਾਡੇ ਬੱਚਿਆਂ ਦੇ ਬਰਾਬਰ ਬਿਠਾਓ ਪੜ੍ਹਾਈ ਦੇ ਵਿੱਚ।
ਠੀਕ ਹੈ ਜੀ, ਹਾਂਜੀ,
ਆਪਾਂ ਦੇਖਦੇ ਹਾਂ ਨਾ ਵੀ ਪ੍ਰਾਈਵੇਟਾਂ ਦੇ ਵਿੱਚ ਜ਼ਿਆਦਾ ਜਾਂ ਇੱਥੇ ਹੈ ਇਸ ਤਰ੍ਹਾਂ।
ਠੀਕ ਹੈ ਜੀ,
ਅਤੇ ਬਾਕੀ ਜਿਸ ਤਰ੍ਹਾਂ ਵਿੱਦਿਅਕ ਟੂਰ ਨੇ, ਅਸੀਂ ਉਹ ਵੀ ਲੈ ਕੇ ਜਾਂਦੇ ਹਾਂ ਬੱਚਿਆਂ ਨੂੰ। ਪਿੱਛੇ ਲੈ ਕੇ ਗਏ ਸੀ ਨਾ ਚੰਡੀਗੜ੍ਹ ਅਤੇ ਛੱਤਬੀੜ ਵਗੈਰਾ।
ਠੀਕ ਹੈ ਜੀ, ਠੀਕ ਹੈ ਜੀ, ਤੇ ਮੇਰੇ ਨਾਲ ਨੇ ਜੀ ਪਿੰਡ ਦੌਲਾ ਸਿੰਘ ਵਾਲ ਦੇ ਸਰਪੰਚ ਸਾਹਿਬ, ਉਹਨਾਂ ਨਾਲ ਵੀ ਆਪਾਂ ਜਾਣਕਾਰੀ ਸਾਂਝੀ ਕਰ ਦਿਆਂਗੇ ਵੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਹੋਰ ਪਰੇਸ਼ਾਨੀ ਆਉਂਦੀ ਜਾਂ ਦਿੱਕਤ ਆਉਂਦੀ, ਉਹ ਵੀ ਆਪਾਂ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੀ ਪਤਨੀ ਸਰਪੰਚ ਅਮਨਦੀਪ ਕੌਰ ਜੀ ਮੌਜੂਦਾ ਸਰਪੰਚ ਨੇ ਅਤੇ ਉਹਨਾਂ ਦੀ ਮਿਹਨਤ ਸਦਕਾ ਹੀ ਇਹ, ਬਾਕੀ ਟੀਚਰਾਂ ਦੀ ਮਿਹਨਤ ਸਦਕਾ ਬਹੁਤ ਕੰਮ ਹੋ ਰਿਹਾ ਜੀ। ਪਿੰਡ ਦੇ ਵਿੱਚ ਵਿਕਾਸ ਵੀ ਬਹੁਤ ਹੋ ਰਿਹਾ। ਸਕੂਲ ਦੀ ਵਿੱਚ ਬਹੁਤ ਵਧੀਆ ਪੜ੍ਹਾਈ ਚੱਲ ਰਹੀ ਹੈ ਜੀ। ਸਾਡਾ ਜਿਹੜਾ ਸਟਾਫ ਹੈ ਬਹੁਤ ਮਿਹਨਤੀ ਹੈ ਜੀ, ਲਗਨ ਨਾਲ ਪੜ੍ਹਾਈ ਕਰਾ ਰਹੇ ਨੇ ਜੀ। ਅਸੀਂ ਤਾਂ ਇੰਨੇ ਕਹਿਣਾ ਚਾਹੁੰਦੇ ਵੀ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਸਾਰੇ ਮਾਪਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਵਾਓ, ਤਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਅਤੇ ਨੌਕਰੀਆਂ 'ਤੇ ਲੱਗ ਸਕੇ। ਧੰਨਵਾਦ ਜੀ।
ਤੇ ਸਰ ਜੀ, ਤੁਸੀਂ ਸਰਕਾਰ ਤੋਂ ਕੀ ਮੰਗ ਰੱਖਣਾ ਚਾਹੁੰਦੇ ਹੋ ਜੀ ਹੋਰ ਕਿਸੇ ਤਰ੍ਹਾਂ ਦੀ ਜੀ?
ਸਰਕਾਰ ਤੋਂ ਜੀ ਬਸ ਇੰਨਾ ਕੀ ਹੈ ਵੀ ਹੈ ਨਾ, ਜਿਹੜਾ ਜਿਸ ਤਰ੍ਹਾਂ ਬੱਚਿਆਂ ਨੂੰ ਸਾਨੂੰ ਪੜ੍ਹਾਉਣ ਦਾ ਮੌਕਾ ਅਸਲ ਦਿੱਤਾ ਜਾਵੇ ਵੱਧ ਤੋਂ ਵੱਧ, ਜਿਹੜੇ ਵਾਧੂ ਕੰਮ ਨੇ ਸਾਥੋਂ ਨਾ ਲਏ ਜਾਣ ਟੀਚਰਾਂ।
ਉਹ ਨਾ ਹੋਣ ਜੀ।
ਹਾਂ, ਕਿਸੇ ਵੀ ਤਰ੍ਹਾਂ ਦਾ ਵਾਧੂ ਕੰਮ ਹੈ ਜਿਹੜਾ ਟੀਚਰ 'ਤੇ ਨਾ ਪਾਇਆ ਜਾਵੇ, ਸਿਰਫ ਪੜ੍ਹਾਈ ਦਾ ਕੰਮ ਹੈ ਸਾਡਾ, ਕਿਉਂ ਕੰਮ ਹੀ ਪੜ੍ਹਾਈ ਹੈ ਟੀਚਰ ਦਾ, ਵੀ ਉਹ ਤੋਂ ਪੜ੍ਹਾਈ ਦੀ ਕੰਮ ਹੀ ਲਿਆ ਜਾਵੇ ਬਸ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਅੱਜ ਅਸੀਂ ਪਹੁੰਚੇ ਹੋਵਾਂਗੇ ਪਿੰਡ ਦੌਲਾ ਸਿੰਘ ਵਾਲੇ। ਤੁਸੀਂ ਦੇਖਦੇ ਰਹੋ LOCALTV NEWS। ਇਸ ਵਕਤ ਕੈਮਰਾਮੈਨ ਰਾਜੂ ਸਟੂਡੀਓ ਤੋਂ ਨਾਲ LTN Daula Singh ਵਾਲਾ।